ਹੁਸ਼ਿਆਰਪੁਰ ਪੁਲਿਸ ਦਾ ਵੱਡਾ ਐਕਸ਼ਨ। ਕਲਾਨੌਰ ਦੇ ਵਡਾਲਾ ਬਾਂਗਰ ਵਿਖੇ ਬੀਤੇ ਮਹੀਨੇ ਡਾਕਟਰ ਹਰੀ ਸਿੰਘ ਦੀ ਮੈਡੀਕਲ ਦੁਕਾਨ ਤੇ ਫਾਇਰਿੰਗ ਕਰਨ ਵਾਲਿਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਐਸਐਸਪੀ ਹੁਸ਼ਿਆਰਪੁਰ ਨੇ ਦਿੱਤੀ ਸਾਰੀ ਜਾਣਕਾਰੀ। ਹੁਸ਼ਿਆਰਪੁਰ ਪੁਲਿਸ ਅਤੇ ਗੈਂਗਸਟਰ ਟਾਸਕ ਫੋਰਸ ਵੱਲੋਂ ਸਾਂਝਾ ਆਪਰੇਸ਼ਨ ਕਰਦਿਆਂ ਕਲਾਨੌਰ ਦੇ ਵਡਾਲਾ ਬਾਂਗਰ ਵਿਖੇ ਬੀਤੇ ਮਹੀਨੇ ਡਾਕਟਰ ਹਰੀ ਸਿੰਘ ਦੀ ਮੈਡੀਕਲ ਦੁਕਾਨ ਤੇ ਫਾਇਰਿੰਗ ਕਰਨ ਵਾਲੇ ਜੱਗੂ ਭਗਵਾਨਪੁਰੀਆ ਦੇ ਦੋ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਐਸਐਸਪੀ ਹੁਸ਼ਿਆਰਪੁਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੈਂਗਸਟਰ ਟਾਸਕ ਫੋਰਸ ਪੰਜਾਬ ਅਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਜੱਗੂ ਭਗਵਾਨਪੁਰੀਆ ਗੈਂਗ ਦੇ ਦੋ ਸਰਗਰਮ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸੁਰਿੰਦਰ ਸਿੰਘ ਉਰਫ ਬੋਦੀ ਅਤੇ ਸੁਖਮਨ ਉਰਫ ਜਸ਼ਨ ਵਜੋਂ ਹੋਈ ਹੈ, ਜਿਨ੍ਹਾਂ ਕੋਲੋਂ ਚਾਰ ਵੱਖ-ਵੱਖ ਤਰ੍ਹਾਂ ਦੇ ਆਧੁਨਿਕ ਹਥਿਆਰ ਬਰਾਮਦ ਹੋਏ ਹਨ। ਉਹਨਾਂ ਅੱਗੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਦੋਵੇਂ ਵਿਦੇਸ਼ੀ ਹੈਂਡਲਰ ਅੰਮ੍ਰਿਤ ਦਾਲਮ ਦੇ ਨਿਰਦੇਸ਼ਾਂ ਤੇ ਕੰਮ ਕਰ ਰਹੇ ਸਨ ਅਤੇ ਕਲਾਨੌਰ ਦੇ ਵਡਾਲਾ ਬਾਂਗਰ ਵਿਖੇ ਡਾਕਟਰ ਹਰੀ ਸਿੰਘ ਦੀ ਮੈਡੀਕਲ ਦੁਕਾਨ ਤੇ ਹੋਈ ਫਾਇਰਿੰਗ ਘਟਨਾ 'ਚ ਵੀ ਲੋੜੀਂਦੇ ਸਨ। ਉਹਨਾਂ ਦੱਸਿਆ ਕਿ ਇਹਨਾਂ ਕੋਲੋਂ ਚਾਰ ਵੱਖ-ਵੱਖ ਤਰ੍ਹਾਂ ਦੇ ਪਿਸਤੌਲ ਬਰਾਮਦ ਹੋਏ ਹਨ, ਜਿਨ੍ਹਾਂ ਵਿੱਚ ਦੋ ਗਲੋਕ ਪਿਸਤੌਲ, ਇੱਕ ਜੇਗਾਨਾ ਪਿਸਤੌਲ, ਇੱਕ 30 ਬੋਰ ਪਿਸਤੌਲ ਅਤੇ ਇੱਕ ਮੋਟਰਸਾਈਕਲ ਵੀ ਫੜਿਆ ਹੈ। ਉਹਨਾਂ ਦੱਸਿਆ ਕਿ ਪੁਲਿਸ ਸਟੇਸ਼ਨ ਦਸੂਹਾ ਹੁਸ਼ਿਆਰਪੁਰ ਵਿਖੇ ਅਸਲਾ ਐਕਟ ਤਹਿਤ ਦੋਵਾਂ ਦੇ ਵਿਰੁੱਧ ਐਫਆਈਆਰ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਨੂੰ ਸੁਰੱਖਿਅਤ ਰੱਖਣ ਵਾਸਤੇ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ। ਉਸੀ ਮੁਹਿੰਮ ਤਹਿਤ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਕਿ ਏਜੀਟੀਐਫ ਐਂਡ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਕਿ ਅਸੀਂ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ ਦਸੂਏ ਦੇ ਏਰੀਆ ਵਿੱਚੋਂ। ਇੱਕ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਇੱਕ ਸੁਖਮਨ ਸਿੰਘ ਉਰਫ ਜਸ਼ਨ। ਇਹ ਦੋਨੋਂ ਹੀ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਤੇ ਇਹਨਾਂ ਤੋਂ ਸਾਨੂੰ ਚਾਰ sophisticated foreign made weapons recover ਹੋਏ ਆ। ਇਹ ਜਿਹੜੇ ਵੈਪਨਸ ਹੈਗੇ, ਇਹ ਦੋ ਗਲੌਕ ਪਿਸਟਲਸ ਹੈਗੇ 9 mm, ਇੱਕ ਜਿਗਾਨਾ ਪਿਸਟਲ ਹੈਗਾ 9 mm and one pistol is 30 bore PX3, ਇਹ ਚਾਈਨਾ ਮੇਡ ਹੈ ਐਂਡ ਕੁਝ ਲਾਈਵ ਕਾਰਟ੍ਰਿਜਸ ਸਾਨੂੰ ਬਰਾਮਦ ਹੋਏ। ਇੱਕ ਮੋਟਰਸਾਈਕਲ ਜਿਹਦੇ ਤੇ ਕਿ ਇਹ ਸਵਾਰ ਸੀਗੇ, ਉਹ ਵੀ ਅਸੀਂ ਬਰਾਮਦ ਕੀਤਾ ਇਹਨਾਂ ਤੋਂ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਰਿਲੇਟਡ ਹੈ ਤੇ ਇੱਕ ਫੋਰਨ ਹੈਂਡਲਰ ਹੈ, ਅੰਮ੍ਰਿਤ ਦਾਲਮ, ਕ੍ਰਿਮੀਨਲ ਹੈ, ਉਹ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉੱਧਰੋਂ।
ਐਂਡ ਇਹਨਾਂ ਦਾ ਕ੍ਰਿਮੀਨਲ ਪਾਸਟ, ਇਹਨਾਂ ਦੇ ਪਹਿਲਾਂ murder and Arms Act and attempt to murder ਦੇ ਪਰਚੇ ਦਰਜ ਨੇ। ਇੱਕ ਹੋਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਲਾਨੌਰ ਦੇ ਵਿੱਚ ਹੀ ਇੱਕ ਮੈਡੀਕਲ ਸਟੋਰ ਤੇ ਰੀਸੈਂਟਲੀ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਵੀ ਇਹ ਇਨਵੋਲਵਡ ਹੈ। So it is a good catch, ਜਿਹਦੇ ਵਿੱਚ ਕਿ AGTF and Hoshiarpur police, ਜੋ ਕਿ ਇੱਕ ਵੱਡਾ ਇਹਨਾਂ ਦਾ ਨੈਟਵਰਕ ਅਸੀਂ ਫੜਿਆ ਹੈਗਾ, ਐਂਡ ਹੋਰ ਵੀ ਬੈਕਵਰਡ ਫਾਰਵਰਡ ਲਿੰਕੇਜਸ ਸਾਰੇ ਕੇ ਸਾਰੇ ਅਸੀਂ ਅਨਅਰਥ ਕਰਾਂਗੇ, ਸੋ that ਇਹ ਪੂਰਾ ਦਾ ਪੂਰਾ ਜਿਹੜਾ ਇਹਨਾਂ ਨੇ ਨੈਟਵਰਕ ਬਣਾਇਆ ਹੋਇਆ, ਇਹਨੂੰ ਅਸੀਂ ਡਿਸਮੈਂਟਲ ਕਰਾਂਗੇ। ਇਹ ਜੀ ਹਾਲ ਕੀ ਘੜੀ ਐਗਜ਼ੈਕਟਲੀ ਤਾਂ ਮੈਂ ਜਿਹੜਾ ਤੁਹਾਨੂੰ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਵਡ ਨੇ, ਐਂਡ ਬਾਕੀ ਅਸੀਂ ਜੋ ਐਗਜ਼ੈਕਟ ਡਿਟੇਲਸ ਹੈ ਉਹ ਰਿਮਾਂਡ ਤੇ ਲੈ ਕੇ then we'll further investigate, ਤੇ ਐਕਚੁਅਲ ਡਿਟੇਲਸ ਆ ਜਾਣਗੇ ਸਾਡੇ। ਇੱਕ ਮੋਟਰਸਾਈਕਲ ਹੈ, ਚਾਰ ਵੈਪਨਸ ਹੈ, ਦੋ ਇਹ ਅਕਿਊਜ਼ਡ ਅਸੀਂ ਅਰੈਸਟ ਕੀਤੇ।